ਜ਼ਿਲ੍ਹੇ ਵਿੱਚ ਪਹਿਲੀ ਵਾਰ ਖੰਨਾ ਪੁਲਿਸ ਨੇ ਖੰਨਾ ਦੇ ਮਲੇਰਕੋਟਲਾ ਰੋਡ ਤੇ ਸਥਿਤ AS Modern Senior Secondary School ਦੇ ਹਾਲ ਦੇ ਵਿੱਚ ਜਨਤਕ ਸਮੱਸਿਆਵਾਂ ਅਤੇ ਸ਼ਿਕਾਇਤਾਂ ਦੇ ਹੱਲ ਲਈ ਇੱਕ ਵਿਸ਼ੇਸ਼ ਕੈਂਪ ਆਯੋਜਿਤ ਕੀਤਾ। ਕੈਂਪ ਦੇ ਵਿੱਚ ਵੱਡੀ ਗਿਣਤੀ 'ਚ ਲੋਕਾਂ ਨੇ ਸ਼ਿਰਕਤ ਕੀਤੀ ਅਤੇ ਅਧਿਕਾਰੀਆਂ ਨੂੰ ਆਪਣੀਆਂ ਚਿੰਤਾਵਾਂ ਪੇਸ਼ ਕੀਤੀਆਂ। ਇਸ ਮੌਕੇ ਐਸਐਸਪੀ ਖੰਨਾ ਦਰਪਨ ਆਹਲੂਵਾਲੀਆ ਨੇ ਕਿਹਾ ਕਿ ਜੇਕਰ ਜਨਤਾ ਅਤੇ ਪੁਲਿਸ ਦੇ ਵਿਚਕਾਰ ਤਾਲਮੇਲ ਹੋਵੇ ਤਾਂ ਸ਼ਿਕਾਇਤਾਂ ਦਾ ਜਲਦ ਅਤੇ ਕੁਸ਼ਲਤਾ ਦੇ ਨਾਲ ਹੱਲ ਕੀਤਾ ਜਾ ਸਕਦਾ ਹੈ। ਉਹਨਾਂ ਜਨਤਾ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੀਆਂ ਸ਼ਿਕਾਇਤਾਂ ਪੁਲਿਸ ਨੂੰ ਰਿਪੋਰਟ ਕਰਨ, ਜਾਂਚ ਦੇ ਵਿੱਚ ਸਹਿਯੋਗ ਦੇ ਲਈ ਬੇਝਿਜਕ ਮਹਿਸੂਸ ਕਰਨ।
ਠੀਕ ਹੈ, ਉੱਪਰ ਕਰੋ।
ਉੱਪਰ ਕਰੀ।
ਉੱਪਰ। ਹਾਂਜੀ ਮੈਮ, ਜਿਹੜਾ ਅੱਜ ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਨਵੀਂ ਕੈਂਪੇਨ ਸ਼ੁਰੂ ਕੀਤੀ ਹੈ ਲੋਕਾਂ ਨੂੰ ਇਨਸਾਫ ਦਿਵਾਉਣ ਦੇ ਲਈ, ਕੀ ਹੈ ਪੂਰੀ ਕੈਂਪੇਨ?
ਅੱਜ ਅਸੀਂ ਪੁਲਿਸ ਡਿਸਟ੍ਰਿਕਟ ਖੰਨਾ ਵਿਖੇ ਇੱਕ ਡਿਸਟ੍ਰਿਕਟ ਲੈਵਲ ਦਰਖਾਸਤ ਡਿਸਪੋਜ਼ਲ ਕੈਂਪੇਨ ਕੀਤਾ ਹੈ। ਕੱਲ੍ਹ ਵੀ ਸਾਰੇ ਅਫਸਰਾਂ ਦੇ ਆਫਿਸਿਸ ਵਿੱਚ ਅਤੇ ਥਾਣਿਆਂ ਵਿੱਚ ਵੀ ਦਰਖਾਸਤ ਡਿਸਪੋਜ਼ਲ ਕੈਂਪੇਨ ਸੀ। ਇਸ ਦਾ ਇਹੀ ਟੀਚਾ ਹੈ ਕਿ ਜਿਹੜੇ ਵੀ ਪਬਲਿਕ ਦੇ ਕੋਈ ਗ੍ਰੀਵੈਂਸਸ ਨੇ, ਜਿਹੜੇ ਅਨਰਿਜ਼ੋਲਵਡ ਨੇ ਜਾਂ ਉਹਨਾਂ ਦੇ ਕੋਈ ਸੁਝਾਅ ਨੇ, ਉਹਨਾਂ ਤੇ ਅਸੀਂ ਫੌਰੀ ਤੌਰ ਤੇ ਕਾਰਵਾਈ ਕਰਾਂਗੇ ਕਾਨੂੰਨ ਅਨੁਸਾਰ। ਇੱਥੇ ਮੈਂ ਵੀ ਇਹਨਾਂ ਦੀ ਕੰਪਲੇਂਟ ਸੁਣਨ ਆਈ ਹਾਂ, ਕਿਉਂਕਿ ਕਈ ਕੰਪਲੇਂਟਸ ਹੁੰਦੀਆਂ ਨੇ ਜਿਹੜੀ ਥੋੜ੍ਹੀ ਸੈਂਸਿਟਿਵ ਹੁੰਦੀਆਂ ਨੇ, ਜਿਨ੍ਹਾਂ ਨੂੰ ਐਸਕੇਲੇਟ ਕਰਨਾ ਪੈਂਦਾ ਹੈਗਾ ਟੂ ਸੀਨੀਅਰ ਆਫੀਸਰਸ, ਜਾਂ ਫਿਰ ਉਹਨਾਂ ਦੀ ਕਾਫੀ ਲੌਂਗ ਪੈਂਡਿੰਗ ਕੰਪਲੇਂਟਸ ਹੁੰਦੀਆਂ ਨੇ, ਉਹਨਾਂ ਦਾ ਹੱਲ ਕਰਨ ਲਈ। ਇਹੋ ਜਿਹੇ ਉਪਰਾਲੇ ਅਸੀਂ ਅੱਗੇ ਵੀ ਕਰਦੇ ਰਵਾਂਗੇ, ਜਿਵੇਂ ਕਿ ਕੱਲ੍ਹ ਅਸੀਂ ਆਪਣਾ ਥਾਣੇ ਲੈਵਲ ਤੇ ਕੀਤਾ ਤੇ ਅੱਜ ਅਸੀਂ ਜ਼ਿਲ੍ਹਾ ਪੱਧਰ ਤੇ ਕੀਤਾ। ਇਹੋ ਜਿਹੇ ਕੈਂਪੇਨਸ ਦਾ ਇਹੀ ਟੀਚਾ ਹੁੰਦਾ ਹੈ ਕਿ ਜਿਹੜਾ ਪਬਲਿਕ ਤੇ ਪੁਲਿਸ ਦੇ ਵਿਚਕਾਰ ਜਿਹੜਾ ਗੈਪ ਹੁੰਦਾ ਹੈ, ਉਹਨੂੰ ਫਿਲ ਕਰਨਾ, ਉਹਨਾਂ ਦਾ ਭਰੋਸਾ ਵਧਾਉਣਾ। ਮੈਨੂੰ ਲੱਗਦਾ ਹੈ ਕਿ ਜੇਕਰ ਕਿਸੇ ਦਰਖਾਸਤਕਾਰ ਦੀ ਗੱਲ ਚੰਗੀ ਤਰ੍ਹਾਂ ਇੱਕ ਵਾਰ ਸੁਣ ਲਿੱਤੀ ਜਾਵੇ ਤਾਂ ਉਹਦੀ ਅੱਧੀ ਜਿਹੜੀ ਕੰਪਲੇਂਟ ਹੁੰਦੀ ਹੈ, ਉਹ ਪਹਿਲਾਂ ਹੀ ਹੱਲ ਹੋ ਜਾਂਦੀ ਹੈ। ਖੰਨਾ ਪੁਲਿਸ ਦਾ ਇਹੀ ਆਬਜੈਕਟਿਵ ਹੈ ਕਿ ਆਪਾਂ ਤਿੰਨੋਂ ਪੀਜ਼ ਜਿਹੜੇ ਇੰਪੋਰਟੈਂਟ ਨੇ, ਯਾਨੀ ਕਿ ਪੁਲਿਸ, ਪਬਲਿਕ ਅਤੇ ਪ੍ਰੈਸ, ਤਿੰਨਾਂ ਨੂੰ ਅਸੀਂ ਨਾਲ ਲੈ ਕੇ ਚੱਲੀਏ ਅਤੇ ਪਬਲਿਕ ਓਰੀਐਂਟਡ ਅਤੇ ਰਿਜ਼ਲਟ ਓਰੀਐਂਟਡ ਪੁਲਿਸਿੰਗ ਕਰੀਏ। ਧੰਨਵਾਦ।
ਤੇ ਮੈਡਮ, ਜਿਹੜੀ ਤੁਸੀਂ ਕੰਸਰਨਡ ਆਫੀਸਰ ਨੂੰ ਰਿਸਪੌਂਸਿਬਿਲਟੀ ਫਿਕਸ ਕਰੋਗੇ, ਉਹ ਕੋਈ ਟਾਈਮ ਬਾਉਂਡ ਹੈ ਜਾਂ ਅੱਗੇ ਮੋਨੀਟਰਿੰਗ ਕਿੱਦਾਂ ਹੋਊ ਫਿਰ ਇਹਦੀ ਕੈਂਪੇਨ ਦੀ ਪੂਰੀ?
ਇਹਦੇ ਵਿੱਚ ਇੱਕ ਟਰਾਂਸਪੇਰੈਂਟ ਤੇ ਟਾਈਮ ਬਾਉਂਡ ਮੋਨੀਟਰਿੰਗ ਤੇ ਕੰਪਲਾਈਂਸ ਵਾਸਤੇ ਅਸੀਂ ਜਿਹੜੀ ਵੀ ਦਰਖਾਸਤਾਂ ਨੋਡਲ ਅਫਸਰਾਂ ਨੂੰ ਮਾਰਕ ਕੀਤੀਆਂ ਨੇ, ਜਿਹੜੀ ਥਾਣਾ ਲੈਵਲ ਤੇ ਵੀ ਚੱਲ ਰਹੀਆਂ ਨੇ, ਉਹ ਵੀ under supervision of gazetted officers ਨੇ, ਇਹਨਾਂ ਦੀ ਟਾਈਮ ਬਾਉਂਡ ਡਿਸਪੋਜ਼ਲ ਹੋਏਗੀ ਅਤੇ ਜਿਹੜੀ ਸਾਡੇ ਮਾਣਯੋਗ ਹਾਈ ਕੋਰਟ ਦੀ ਗਾਈਡਲਾਈਨਸ ਹੈਗੀਆਂ ਨੇ ਅਤੇ ਵੱਖ-ਵੱਖ ਜਿਹੜੀ ਜੱਜਮੈਂਟਸ ਨੇ, ਉਹਨਾਂ ਦੇ ਅਕੋਰਡਿੰਗ ਸਪੀਡੀ ਡਿਸਪੋਜ਼ਲ ਹੋਏਗੀ। ਪੰਜਾਬ ਪੁਲਿਸ ਦਾ ਇੱਕ ਪਬਲਿਕ ਗ੍ਰੀਵੈਂਸਸ ਡਿਵੀਜ਼ਨ ਪੋਰਟਲ ਵੀ ਹੈ, ਯਾਨੀ ਕਿ ਪੀਜੀਡੀ ਪੋਰਟਲ ਉਹਨੂੰ ਕਹਿੰਦੇ ਨੇ। ਉਹਦੇ ਵਿੱਚ ਵੀ ਜਿਹੜੀ ਪੁਰਾਣੀ ਸਾਰੀ ਪੈਂਡੈਂਸੀ ਹੈ, ਸਾਡਾ ਇਹੀ ਟਾਰਗੇਟ ਹੈ ਕਿ ਇਹੋ ਜਿਹੇ ਉਪਰਾਲੇ ਕਰਕੇ ਅਸੀਂ ਨਿਲ ਪੈਂਡੈਂਸੀ ਨੂੰ ਅਚੀਵ ਕਰੀਏ।
ਮੈਡਮ, ਅੱਗੇ ਵੀ ਕੈਂਪ ਲੱਗਦੇ ਰਹਿਣਗੇ?
ਜੀ ਬਿਲਕੁਲ, ਇਹ ਉਪਰਾਲੇ ਚੱਲਦੇ ਰਹਿਣਗੇ। ਧੰਨਵਾਦ।
ਲੋਕਾਂ ਦੀ ਸੇਵਾ ਕਰ।
ਤੇ ਕਿਸ ਤਰ੍ਹਾਂ ਲੱਗਦਾ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀਤਾ, ਕਿੰਨਾ ਵਧੀਆ ਲੱਗਦਾ ਤੁਹਾਨੂੰ?
ਪੰਜਾਬ ਸਰਕਾਰ ਨੇ ਜੋ ਇਹ ਉਪਰਾਲੇ ਕਰੇ ਨੇ, ਇਹ ਵਾਕਈ ਠੀਕ ਨੇ।
ਲੋਕਾਂ ਦੀਆਂ ਸ਼ਿਕਾਇਤਾਂ ਲੰਮੇ ਸਮੇਂ ਤੱਕ ਲਮਕਦੀਆਂ ਰਹਿੰਦੀਆਂ ਨੇ, ਉਹ ਇਨਸਾਫ ਦਾ ਕੀ ਫਾਇਦਾ ਜਿਹਦੇ ਲਈ ਉਮਰਾਂ ਲੰਘ ਜਾਣ। ਇਸ ਲਈ ਮੌਕੇ 'ਤੇ ਸ਼ਿਕਾਇਤ ਸੁਣ ਕੇ ਤੁਰੰਤ ਉਹਦਾ ਨਿਪਟਾਰਾ ਕਰਨਾ ਬੜੀ ਅੱਛੀ ਗੱਲ ਹੈ। ਇਹ ਸਰਕਾਰ ਲਈ ਵੀ ਵਧਾਈ ਦੇ ਪਾਤਰ ਹੈ ਸਰਕਾਰ ਸਾਡੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰੁਪਿੰਦਰ ਕੌਰ ਹੈ। ਅਸੀਂ ਬਗੌਰ ਪਿੰਡ ਦੇ ਰਹਿਣ ਵਾਲੇ ਹਾਂ। ਮੇਰੀ ਸਿਸਟਰ ਹੈ ਜਿਹੜੀ ਮੇਰੇ ਖਿਲਾਫ ਕੰਪਲੇਂਟ ਦਿੰਦੀ ਸੀਗੀ 3 ਮਹੀਨਿਆਂ ਤੋਂ। ਸਾਡੀ ਕੋਈ ਵੀ ਉਸ ਟਾਈਮ ਸੁਣਵਾਈ ਨਹੀਂ ਸੀ ਹੋ ਰਹੀ। ਮੈਂ ਕਾਫੀ ਟਾਈਮ ਤੋਂ SHO ma'am ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੀ ਸੀ, ਜਦੋਂ ਕਿ ਹੁਣ ਅੱਜ ਮੈਮ ਮੈਨੂੰ ਮਤਲਬ ਮਿਲੇ ਹੈ। ਮੈਮ ਨੇ ਮੇਰਾ ਜਿਹੜਾ ਆਪਣਾ ਕੇਸ ਹੈ ਸੋਲਵ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ ਅੱਜ ਕਾਫੀ। ਮੈਂ ਬਹੁਤ ਜ਼ਿਆਦਾ ਥੈਂਕਫੁਲ ਹਾਂ ਮੈਮ ਦੀ ਕਿ ਹਾਂ, ਉਹਨਾਂ ਨੇ ਸਾਡੀ ਸਪੋਰਟ ਕੀਤੀ ਹੈ, ਸਾਡੀ ਸੁਣਵਾਈ ਕੀਤੀ ਹੈ। ਅਦਰਵਾਈਜ਼ ਅਸੀਂ ਬਹੁਤ ਕਾਫੀ ਜ਼ਿਆਦਾ ਗੇੜੇ ਮਾਰ ਮਾਰ ਹੈ ਨਾ ਥਾਣਿਆਂ ਵਿੱਚ ਥੱਕ ਚੁੱਕੇ ਸੀਗੇ। Thank you. ਮੇਰਾ ਇਹੀ ਕਹਿਣਾ ਹੈ ਕਿ ਹਾਂ।
ਕੀ ਸ਼ਿਕਾਇਤ ਕੀ ਸੀ ਤੁਹਾਡੀ?
ਮੇਰੀ ਸ਼ਿਕਾਇਤ ਇਹ ਸੀਗੀ ਸਰ ਕਿ ਸਾਡਾ ਘਰ ਦਾ ਰੌਲਾ ਸੀਗਾ। ਆਪਣਾ ਜਿਹੜਾ ਘਰ ਹੈ ਉਹ ਹਾਫ ਪੈਸੇ ਪਾ ਕੇ ਲਿੱਤਾ ਹੋਇਆ ਸੀਗਾ ਜੀ, ਮਤਲਬ ਅੱਧੇ ਮੇਰੀ ਸਿਸਟਰ ਨੇ ਪਾਏ ਸੀਗੇ, ਅੱਧੇ ਮੈਂ ਪਾਏ ਸੀਗੇ। ਸਰ ਇਹ ਹੈ ਕਿ ਹਾਂ, ਉਹਨੇ ਮਤਲਬ ਮੈਨੂੰ ਉੱਥੋਂ ਪਹਿਲਾਂ ਘਰੋਂ ਕੱਢਤਾ ਵੀ ਹਾਂ, ਉੱਥੋਂ ਆਪਣਾ ਜਿੰਦਾ ਲਗਾ ਕੇ ਉਹਨੇ ਸਰ ਆਪਣੀ ਮਤਲਬ ਪੂਰਾ ਕਬਜ਼ਾ ਕਰ ਚੁੱਕੀ ਹੈ। ਇਸ ਟਾਈਮ ਕਬਜ਼ਾ ਕਰਕੇ ਬੈਠੀ ਹੈ ਉਹ ਸਾਰੇ ਘਰ 'ਤੇ ਹੀ। ਉਸ ਤੋਂ ਬਾਅਦ ਸਰ ਨਾ ਮੈਨੂੰ ਉਹ ਅੰਦਰ ਆਉਣ ਦੇ ਰਹੀ ਹੈ ਘਰ ਦੇ, ਨਾ ਆਪਣਾ ਮਤਲਬ ਕਿਸੇ ਦੇ ਕੰਟੈਕਟ ਵਿੱਚ ਉੱਥੇ ਰਹਿਣ ਦੇ ਰਹੀ ਹੈ। ਉਹ ਸਰ ਕੰਪਲੇਂਟ ਵਾਰ-ਵਾਰ ਸਾਡੇ 'ਤੇ ਇਹ ਪਾਈ ਜਾਂਦੀ ਹੈ ਕਿ ਹਾਂ, ਮਤਲਬ ਕੋਰਟ 'ਚ ਵੀ ਸਰ ਉਹਨੇ ਕੇਸ।
ਤੇ ਹੁਣ ਤੁਹਾਨੂੰ ਐਸਐਸਪੀ ਨੇ ਕੀ ਵਿਸ਼ਵਾਸ ਦਿਲਵਾਇਆ ਇੱਥੇ?
ਮੈਮ ਨੇ ਕਿਹਾ ਹੈ ਕਿ ਹਾਂ ਵੀ ਇਹਨਾਂ ਦੇ ਉਹਨਾਂ ਨੂੰ ਬੁਲਾ ਕੇ ਸਾਹਮਣੇ ਪੁੱਛੋ। ਸਰ ਮਤਲਬ ਆਪਣਾ ਜਿਹੜਾ ਥਾਣਿਆਂ ਦੇ ਵਿੱਚ ਜਾ ਕੇ ਕੰਪਲੇਂਟਾਂ ਦੇਈ ਜਾਂਦੀ ਹੈ, ਆਪ ਆਉਂਦੀ ਨਹੀਂ ਹੈ। ਅਸੀਂ 2-2 ਘੰਟੇ ਉੱਥੇ ਬੈਠੇ ਰਹਿੰਦੇ ਹਾਂ ਜਾ ਕੇ।
ਤੇ ਹੁਣ ਲੱਗਦਾ ਤੁਹਾਨੂੰ ਜਿਹੜਾ ਨਿਪਟਾਰਾ ਤੁਹਾਡਾ ਹੋ ਜਾਊਗਾ ਜੀ ਸ਼ਿਕਾਇਤ ਦਾ?
ਹਾਂਜੀ ਸਰ, ਮੈਨੂੰ ਲੱਗ ਰਿਹਾ ਕਿਉਂਕਿ ਮੈਮ ਨੇ SHO sir ਨੂੰ ਆਪ ਖੁਦ ਬੁਲਾ ਕੇ ਕਿਹਾ ਹੈ ਕਿ ਹਾਂ ਵੀ ਤੁਸੀਂ ਇਹਨਾਂ ਦਾ ਮਤਲਬ ਜੋ ਵੀ ਹੈ ਸੋਲਵ ਆਊਟ ਕਰੋ। Thank you.
ਤੁਹਾਡਾ ਜੀ?
ਮੈਂ ਅਵਿਨਾਸ਼ ਚੰਦਰ ਜੀ।
ਤੇ ਕੀ ਕਹੋਗੇ, ਅੱਜ ਕੈਂਪ ਦੇ ਵਿੱਚ ਆਪਣੀ ਦਰਖਾਸਤ ਲੈ ਕੇ ਆਏ ਸੀ?
ਮੈਂ ਇੱਥੇ ਆਇਆ ਸੀ, ਮੈਂ 6 ਮਹੀਨੇ ਤੋਂ ਲਟਕ ਰਿਹਾ ਸਿਟੀ 2 ਚ। ਨਾ ਮੇਰੀ ਉੱਥੇ ਕੋਈ ਸੁਣਵਾਈ ਹੁੰਦੀ ਹੈ, ਨਾ ਮੇਰਾ ਕੋਈ ਸੁਣਦਾ।
ਅੱਜ ਤੁਹਾਡੇ ਜਿਹੜੀ ਕੀ ਗੱਲਬਾਤ ਕਿਹਨਾਂ ਨੇ ਸੁਣੀ ਹੈ ਜੀ?
ਅੱਜ ਮੇਰੀ ਐਸਐਸਪੀ ਸਾਹਿਬ ਨੇ ਸੁਣੀ ਹੈ ਤੇ ਉਹਨਾਂ ਨੇ ਕਿ ਮੈਨੂੰ ਕਿਹਾ ਕਿ ਤੁਹਾਡਾ ਅੱਜ ਹੱਲ ਕਰਾ ਕੇ ਭੇਜਾਂਗੇ।
ਕਿੱਦਾਂ ਲੱਗਿਆ ਜਦੋਂ ਅਫਸਰ ਤੁਹਾਡੀ ਗੱਲਬਾਤ ਸੁਣ ਰਹੇ ਸੀ ਤੁਹਾਨੂੰ ਉਹਨਾਂ ਨੇ ਤੁਹਾਨੂੰ
ਬਹੁਤ ਅੱਛਾ ਲੱਗਿਆ ਜੀ। ਸਾਡੇ ਸੀਨੀਅਰ ਸਿਟੀਜ਼ਨ ਬਾਰੇ ਉਹਨਾਂ ਨੇ ਸੋਚਿਆ ਕੁਝ।
ਨਹੀਂ, ਮੌਕੇ ਤੇ ਉਹਨਾਂ ਨੇ ਕੁਝ ਅਫਸਰਾਂ ਨੂੰ ਹਦਾਇਤ ਵੀ ਕੀਤੀ ਆ?
ਅਫਸਰਾਂ ਨੂੰ ਹਦਾਇਤ ਦਿੱਤੀ ਹੈ ਵੀ ਤੁਹਾਡਾ ਤੁਸੀਂ ਬੈਠੋ, ਅਸੀਂ ਕਰਾ ਕੇ ਤੁਹਾਨੂੰ ਭੇਜਾਂਗੇ।
ਤੇ ਕਿੱਦਾਂ ਲੱਗਿਆ ਜਿਵੇਂ ਤੁਹਾਨੂੰ ਸੀਨੀਅਰ ਸਿਟੀਜ਼ਨ ਨੂੰ ਮਾਨ ਸਨਮਾਨ ਨਾਲ ਤੁਹਾਨੂੰ ਸਟੇਜ ਤੇ ਵੀ ਬਿਠਾਇਆ?
ਹਾਂ, ਹਾਂਜੀ, ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ, ਸਾਨੂੰ ਕੁਝ ਕੋਆਪਰੇਟ ਕੀਤਾ ਉਹਨਾਂ ਨੇ।
ਇਹ ਤੋਂ ਪਹਿਲਾਂ ਜੇ ਰਵੱਈਆ ਦੇਖ ਕੇ ਕਿੱਦਾਂ ਹੁੰਦਾ ਸੀਗਾ ਜੀ?
ਪਹਿਲਾਂ ਤਾਂ ਨਾ ਸਿਟੀ 2 ਦਾ, ਨਾ ਡਿਪਟੀ ਸਾਹਿਬ ਦਾ, ਕਿਸੇ ਦਾ ਰਵੱਈਆ ਠੀਕ ਨਹੀਂ ਹੈ।
ਠੀਕ
ਉਹਨਾਂ ਨੇ ਮੈਨੂੰ ਇੰਨੀ ਤੱਕ ਧਮਕੀਆਂ ਦਿੱਤੀਆਂ, ਜੇ ਤੂੰ ਪ੍ਰਾਪਰਟੀ ਨਾ ਨਹੀਂ ਕਰੇਗਾ, ਮੈਂ ਤੇ ਤੇਰੇ ਤੇ ਕੇਸ ਪਾ ਦੂੰਗਾ।
ਠੀਕ। ਸ਼ਾਰਟ ਸ਼ਾਰਟ।